ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣ ਸੜਕਾਂ ਤੇ ਬੇਲਗਾਮ ਦੌੜਦੀਆਂ ਇਹ ਜਗਾੜੂ ਰੇਹੜੀਆਂ ਕਿਸੇ ਦੇ ਲਈ ਰੁਜ਼ਗਾਰ ਦਾ ਸਾਧਨ ਤਾਂ ਹੋ ਸਕਦਾ ਹੈ, ਪਰ ਇਹ ਕਿੰਨੀਆਂ ਕੁ ਸੁਰੱਖਿਅਤ ਹਨ, ਤੁਸੀਂ ਤਸਵੀਰਾਂ ਦੇਖ ਕੇ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ। ਮੋਟਰਸਾਈਕਲ ਕੱਟ ਕੇ ਇਸ ਨੂੰ ਟੂ ਵੀਲਰ ਤੋਂ ਥ੍ਰੀ ਵੀਲਰ ਬਣਾਉਣ ਲਈ ਕਰੀਬ 50 ਕੁ ਹਜ਼ਾਰ ਰੁਪਏ ਦਾ ਖਰਚ ਕਰਕੇ ਸੜਕ ਤੇ ਉਤਾਰ ਦਿੱਤਾ ਜਾਂਦਾ ਹੈ ਅਤੇ ਟ੍ਰੈਫਿਕ ਨਿਯਮਾਂ ਨੂੰ ਠੇਂਗਾ ਦਿਖਾ ਕੇ ਭਾਰ ਢੋਣ, ਸਬਜ਼ੀਆਂ ਵੇਚਣ ਦੇ ਨਾਲ-ਨਾਲ ਸਵਾਰੀਆਂ, ਜਿਸ ਵਿੱਚ ਕਈ ਵਾਰ ਛੋਟੇ ਬੱਚੇ ਅਤੇ ਔਰਤਾਂ ਵੀ ਸ਼ਾਮਲ ਹੁੰਦੀਆਂ ਹਨ, ਬਿਠਾ ਕੇ ਆਟੋ ਦਾ ਕੰਮ ਲਿਆ ਜਾਂਦਾ ਹੈ। ਪ੍ਰਵਾਸੀਆਂ ਵੱਲੋਂ ਪੰਜਾਬ ਵਿੱਚ ਲਿਆਂਦੀ ਇਹ ਨਵੀਂ ਤਕਨੀਕ ਹੁਣ ਪੰਜਾਬੀਆਂ ਦੇ ਹੱਥ ਵੀ ਲੱਗ ਚੁੱਕੀ ਹੈ, ਜਿਸ ਦੇ ਨਤੀਜੇ ਵਜੋਂ ਇਹਨਾਂ ਦੀ ਗਿਣਤੀ ਦਿਨੋਂ-ਦਿਨ ਵੱਧਦੀ ਜਾ ਰਹੀ ਹੈ। ਇੱਕ ਪਾਸੇ ਜਿੱਥੇ ਇਹਨਾਂ ਨਾਲ ਕਿਸੇ ਅਣਸੁਖਾਵੀਂ ਘਟਨਾ ਵਾਪਰਨ ਦਾ ਖਦਸ਼ਾ ਬਣਿਆ ਰਹਿੰਦਾ ਹੈ, ਦੂਜੇ ਪਾਸੇ ਨਿਯਮਾਂ ਅਨੁਸਾਰ ਟੈਕਸ, ਇੰਸ਼ੋਰੈਂਸਾਂ ਦਾ ਭੁਗਤਾਨ ਕਰਨ ਵਾਲੇ ਛੋਟੇ ਹਾਥੀ ਨਾਲ ਭਾਰ ਢੋਣ ਵਾਲੇ ਕੰਮ ਤੋਂ ਵਾਂਝੇ ਹੁੰਦੇ ਜਾ ਰਹੇ ਹਨ। ਇੱਕ ਪ੍ਰਵਾਸੀ ਨੇ ਦੱਸਿਆ ਕਿ ਉਸਨੇ ਇਹ ਮੋਟਰਸਾਈਕਲ ਰੇਹੜੀ ਪਠਾਨਕੋਟ ਤੋਂ ਬਣਵਾਈ ਹੈ ਅਤੇ ਇੱਕ ਹੋਰ ਮਜ਼ੇਦਾਰ ਜਵਾਬ ਦਿੰਦਿਆਂ ਕਿਹਾ ਕਿ ਉਹ ਇਸ ਨੂੰ ਕਿਤੇ ਥਾਣੇ ਦੇ ਨਜ਼ਦੀਕ ਹੀ ਲਗਾਉਂਦਾ ਹੈ। ਛੋਟਾ ਹਾਥੀ ਚਾਲਕ ਅਤੇ ਲੰਬੇ ਸਮੇਂ ਤੋਂ ਘੋੜੇ ਰੇਹੜੇ ਨਾਲ ਕੰਮ ਕਰਕੇ ਗੁਜ਼ਰ ਕਰਨ ਵਾਲੇ ਜੋਗਿੰਦਰਪਾਲ ਅਤੇ ਜੋਗਿੰਦਰ ਸਿੰਘ ਹੋਰਾਂ ਕਿਹਾ ਕਿ ਇਹਨਾਂ ਜਗਾੜੂ ਰੇਹੜੀਆਂ ਦੇ ਕਾਰਨ ਉਹਨਾਂ ਦੇ ਕੰਮ ਤੇ ਬਹੁਤ ਫਰਕ ਪਿਆ ਹੈ। ਉਹਨਾਂ ਪ੍ਰਸ਼ਾਸਨ ਕੋਲੋਂ ਇਹਨਾਂ ਤੇ ਨਕੇਲ ਕੱਸਣ ਦੀ ਮੰਗ ਕੀਤੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਮੋਟਰਸਾਈਕਲ ਤੋਂ ਤਿਆਰ ਕੀਤੀਆਂ ਜਗਾੜੂ ਰੇਹੜੀਆਂ ਖਿਲਾਫ ਕੀ ਕਾਰਵਾਈ ਕਰਦੀ ਹੈ। ਹਾਲਾਂਕਿ SHO Mukerian Joginder Singh ਹੋਰਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮੋਟਰਸਾਈਕਲ ਕੱਟ ਕੇ ਤਿਆਰ ਕੀਤੀਆਂ ਜਗਾੜੂ ਰੇਹੜੀਆਂ ਨਾਲ ਭਾਰ ਢੋਣ ਵਾਲਿਆਂ ਨੂੰ ਸਖਤ ਤਾੜਨਾ ਕਰਦੇ ਹੋਏ ਇਹਨਾਂ ਦੇ ਚਲਾਨ ਕਰਨ ਅਤੇ ਬੰਦ ਕਰਨ ਦੀ ਗੱਲ ਵੀ ਆਖੀ ਹੈ। News Charda Punjab ਲਈ ਧਰਮਚੰਦ, ਮੁਕੇਰੀਆਂ।
छोटू।
गोकुल जी, कहाँ से करवाया जा तैयार?
पठानकोट।
कितने का तैयार हुआ?
60,000।
कभी पुलिस वालों ने तंग नहीं किया, रोका नहीं कभी, जब ये तो मोटरसाइकिल है?
जानते हैं, हमने उधर ही लगाता हूँ थाने के पास में।
उधर अपने मुकेरियां में? ठीक है। कभी पूछा नहीं कि ये क्या है? कभी पूछा नहीं पुलिस ने कि ये मोटरसाइकिल है?
ते मोटरसाइकिल उन्होंने एक बार पकड़ ली थी और फिर कागज बना के दे दिया फिर।
अच्छा।
ਅਸੀਂ ਇਹ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ, ਜੋ ਜਗਾੜੂ ਗੱਡੀਆਂ ਇਹ ਬੰਦ ਕੀਤੀਆਂ ਜਾਣ। ਅਸੀਂ ਇਹਨਾਂ ਦਾ ਗੱਡੀਆਂ ਦਾ ਟੈਕਸ ਭਰਨੇ ਹਾਂ, ਇੰਸ਼ੋਰੈਂਸਾਂ ਭਰਨੇ ਹਾਂ, ਸਭ ਕੁਝ ਕਰਨੇ ਹਾਂ ਜੀ। ਇਹਨਾਂ ਨੇ ਸਾਡਾ ਕਾਰੋਬਾਰ ਦਾ ਮਿੱਟੀ ਕਰ ਦਿੱਤਾ ਹੈ। ਇਹ ਇੰਨਾ ਕੁ ਓਵਰਲੋਡ ਲੱਦ ਕੇ ਤੁਰੇ ਹੁੰਦੇ ਹਨ, ਜੇ ਕੋਈ ਪਿੱਛੇ ਮਰ ਜੇ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਇਹਨਾਂ ਨੂੰ ਜਗਾੜੂ ਰਕਸ਼ਾ ਨੂੰ ਫੜਿਆ ਜਾਏ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪ ਦਾ ਬਹੁਤ ਬਹੁਤ ਧੰਨਵਾਦ। ਮੈਂ ਜੋਗਿੰਦਰਪਾਲ ਸਨ of Hansraj, ਵਾਸੀ ਮੁਕੇਰੀਆਂ ਦੇ ਰਹਿਣ ਵਾਲਾ। ਇਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਮੇਰੀ ਤੁਹਾਡੇ ਅੱਗੇ, ਇਹਨਾਂ ਦੇ ਅੱਗੇ ਜ਼ਰੂਰ ਇਹਨਾਂ ਨੂੰ ਬੰਦ ਕੀਤਾ ਜਾਏ। ਇਹ ਜਗਾੜੂ ਆ, ਜੇ ਅਸੀਂ 400 ਮੰਗਣੇ ਆ, 200 ਦੇ ਵਿੱਚ ਲੈ ਕੇ ਤੁਰ ਪੈਂਦੇ ਨੇ। ਨਾ ਇਹਨਾਂ ਕੋਲ ਆਰਸੀ, ਨਾ ਇੰਸ਼ੋਰੈਂਸ, ਨਾ ਪਰਮਿਟ, ਕਿਸੇ ਚੀਜ਼ ਦਾ ਇਹਨਾਂ ਕੋਲ ਲਾਇਸੈਂਸ ਵੀ ਨਹੀਂ ਜੀ। ਇਹਨਾਂ ਕੋਲ ਪੁੱਛਿਆ ਜਾਏ, ਇਹਨਾਂ ਕੋਲ ਕੀ ਜੁਗਾੜ ਹੈ ਜਾਂ ਨਹੀਂ, ਕਾਗਜ਼ ਕਿਹੜੇ ਹੈ। ਆਪ ਦਾ ਬਹੁਤ ਧੰਨਵਾਦ ਹੋਏਗਾ।
ਮੇਰਾ ਨਾਂ ਜੋਗਿੰਦਰ। ਇਹਨਾਂ ਜ਼ਿਆਦਾ ਮਿਲੇ, ਕਹਿੰਦਾ ਸਾਨੂੰ ਕੰਮ ਘੱਟ ਮਿਲਦਾ। ਵਾਕਫ ਬੰਦਾ ਆਏ ਤੇ ਫੇਰ ਖੜਦਾ ਸਾਨੂੰ। ਉਹ ਮੋਟਰਸਾਈਕਲ ਦੁਕਾਨਾਂ ਤੇ ਲਾਏ, ਦੁਕਾਨਾਂ ਤੇ 8 ਕੁਇੰਟਲ, 10 ਕੁਇੰਟਲ ਲੱਦੀ ਜਾਂਦੇ ਨੇ, ਅਸੀਂ 8-10 ਕੁਇੰਟਲ ਰੇਹੜੀ ਤੇ ਲੱਦਨੇ ਆ।
ਇਹ ਭਾਰ ਢੋ ਸਕਦੇ ਆ ਇਹ?
ਭਾਰ ਕਿੱਥੇ ਢੋ ਸਕਦੇ ਨੇ? ਮੋਟਰਸਾਈਕਲ ਹੈ, ਇੰਨਾ ਬੜੀਆਂ ਚੁੱਕਣ ਜੋਗੇ ਹੈਗੇ ਨੇ? ਉਹ ਰੋਟੀ ਰਾਟੀ ਜਿਹੜੇ ਮਾਲਕ ਨੇ ਹੁਣ ਜਿਹਨੇ ਪੈਦਾ ਕੀਤਾ, ਰੋਟੀ ਕਿਸੇ ਕੇ ਬਹਾਨੇ ਦੇਣੀ, ਇੱਕ ਦੋ ਫੇਰਾ ਲੱਗ ਉਹਨੇ ਖਰਚਾ ਪਾਣੀ ਥੋੜ੍ਹਾ। ਇਹ ਠੀਕ ਹੀ ਕੰਮ ਹੁਣ ਜਦੋਂ ਦੇ ਮੋਟਰਸਾਈਕਲ ਰੇਹੜੀ ਬਣ ਗਈ ਆ, ਉਹ ਤੇ ਬਹੁਤ ਕੰਮ ਮੰਦਾ ਪੈ ਗਿਆ। ਮੋਟਰਸਾਈਕਲ ਰੇਹੜੀਆਂ ਬੰਦ ਹੋਣੀਆਂ ਚਾਹੀਦੀਆਂ ਨੇ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਾਡੇ ਵੀ ਗੱਲ ਧਿਆਨ ਵਿੱਚ ਆਈ ਆ। ਅਸੀਂ ਜਿੰਨੇ ਵੀ ਜਗਾੜੂ ਰੇਹੜੀਆਂ ਜਾਂ ਮੋਟਰਸਾਈਕਲਾਂ ਦੇ ਮਗਰ ਰੇਹੜੀਆਂ ਲਾ ਕੇ ਭਾਰ ਢੋ ਰਹੇ ਆ, ਇਹਨਾਂ ਦੇ ਨਾਲ ਵੀ ਕਾਫੀ ਐਕਸੀਡੈਂਟ ਵਗੈਰਾ ਹੁੰਦੇ ਆ। ਅਸੀਂ ਟ੍ਰੈਫਿਕ ਵਾਲਿਆਂ ਨੂੰ ਵੀ ਇਹਦੇ ਬਾਰੇ ਜਾਣੂ ਕਰਾ ਦਿੱਤਾ ਵਾ, ਤਾਂ ਸਾਡੀਆਂ ਪੁਲਿਸ ਪਾਰਟੀਆਂ ਵੀ ਇਹਨਾਂ ਦੇ ਚਲਾਨ ਕਰਨਗੇ। ਮੇਰੀ ਵੱਲੋਂ ਇਹ ਬੜੀ ਸਖਤ ਤਾੜਨਾ ਵਾ ਇਹਨਾਂ ਨੂੰ, ਜੇ ਕੋਈ ਸ਼ਹਿਰ ਮੁਕੇਰੀਆਂ ਦੇ ਵਿੱਚ ਇਸ ਤਰ੍ਹਾਂ ਦੀ ਰੇਹੜੀ ਜਾਂ ਕੋਈ ਦੇਖਿਆ ਗਿਆ ਜਗਾੜੂ ਬਣਾ ਕੇ ਲੈ ਕੇ ਘੁੰਮਦਾ, ਤੇ ਉਹਨਾਂ ਦੇ ਅਸੀਂ ਬੰਦ ਕਰਾਂਗੇ, ਉਹਨਾਂ ਤੇ ਤੁਰੰਤ ਕਾਰਵਾਈ ਕਰਾਂਗੇ, ਐਕਸ਼ਨ ਲਵਾਂਗੇ। ਇਹਨਾਂ ਦੇ ਮੋਟਰਸਾਈਕਲ ਬੰਦ ਕਰਾਂਗੇ ਜੀ, ਜਿਹੜੇ ਮੋਟਰਸਾਈਕਲ ਇਹਨਾਂ ਨੇ ਚਲਾਏ ਹੋਏ ਆ, ਵਢਾ ਕੇ ਕੀਤੇ ਹੋਏ ਆ, ਤੇ ਜੇ ਮੁਕੱਦਮਾ ਦਰਜ ਕਰਨ ਦੀ ਲੋੜ ਪਈ ਤਾਂ ਉਹ ਵੀ ਦਰਜ ਕਰਾਂਗੇ ਜੀ ਇਹਨਾਂ ਦੇ ਖਿਲਾਫ।